ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਜੁਆਇੰਟ ਐਕਸ਼ਨ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਕੀ ਸਾਡੇ ਜੋ ਇੱਥੇ ਜਿਹੜਾ ਅਸੀਂ ਨਰਕ ਭੋਗ ਰਹੇ ਸੀਗੇ ਪਿਛਲੇ 15 ਸਾਲ ਤੋਂ, ਉਹ ਇਹਨਾਂ ਮਿਲ ਕੇ ਸਾਰਾ ਇਸ ਨੂੰ ਉਠਾਇਆ ਤੇ ਹੁਣ ਸਾਨੂੰ ਇਹ ਉਮੀਦ ਹੋ ਗਈ ਹੈ ਕਿ ਥੋੜ੍ਹੇ ਬਾਕੀ ਦਿਨ ਜੋ ਸਾਡੀ ਜ਼ਿੰਦਗੀ ਦੇ ਰਹਿ ਗਏ ਹੈਗੇ ਹੈ, ਉਹ ਅਸੀਂ ਆਰਾਮ ਦੇ ਨਾਲ ਕੱਟ ਸਕਦੇ ਹਾਂ, ਸਾਫ਼ ਸਫਾਈ ਦੇ ਵਿੱਚ ਕੱਟ ਸਕਦੇ ਹੈਗੇ ਹਾਂ। ਕਿਉਂ ਇਹ ਪਹਿਲਾਂ ਤਾਂ ਅਸੀਂ ਇਕੱਲਿਆਂ ਕੰਮ ਸ਼ੁਰੂ ਕੀਤਾ ਸੀਗਾ, ਲੇਕਿਨ ਉਸ ਤੋਂ ਬਾਅਦ ਜਦੋਂ ਜੁਆਇੰਟ ਐਕਸ਼ਨ ਕਮੇਟੀ ਐਕਸ਼ਨ ਵਿੱਚ ਆਈ, ਇਹਨਾਂ ਨੇ ਮਿਲ ਕੇ ਸਾਡਾ ਸਾਰਾ ਪੂਰਾ ਏਰੀਆ ਜੋ ਕੀਤਾ, ਬਹੁਤ ਕੰਮ ਕੀਤਾ ਹੈਗਾ ਤੇ ਸਾਨੂੰ ਇਹਨਾਂ ਦੇ ਸਾਰੇ ਬਹੁਤ ਧੰਨਵਾਦ ਅਸੀਂ ਕਰਦੇ ਹੈਗੇ ਹਾਂ। ਸਾਡੇ ਸਾਰੇ ਰੈਜ਼ੀਡੈਂਟ ਜਿੰਨੇ ਵੀ ਕੇਵਲ ਵਿਹਾਰ ਦੇ ਵਿੱਚ ਹਨ, ਉਹ ਸਾਰੇ ਹੀ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਹੈ ਕਿ ਤੁਸੀਂ ਸਾਡੇ ਇਹ ਸਾਡਾ ਕੰਮ ਸੁਣਿਆ, ਕਿਉਂਕਿ ਸਾਨੂੰ ਇਹ ਸੀਗੀ ਕਿ ਕਈ ਸਾਡੇ ਨਾਲ ਦੇ ਸ਼ਹੀਦੀਆਂ ਵੀ ਪਾ ਕੇ ਇੱਥੇ ਵੀ ਦਮ ਛੱਡ ਗਏ ਹੈਗੇ ਆ। ਉਹ ਇਹ ਕਹਿੰਦੇ ਹੁੰਦੇ ਸੀਗੇ, ਇਹ ਤੋਂ ਚੰਗਾ ਸੀਗਾ ਅਸੀਂ ਇੱਥੇ ਗੰਦੀ ਹਵਾ 'ਚ ਮਰ ਰਹੇ ਹੈਗੇ ਆ, ਇਹ ਤੋਂ ਚੰਗਾ ਕਿ ਲੜਾਈ ਦੇ ਮੈਦਾਨ ਵਿੱਚ ਸ਼ਹੀਦ ਹੋ ਜਾਂਦੇ ਤੇ ਸਾਨੂੰ ਸ਼ਹੀਦ ਤੇ ਕੋਈ ਗਿਣਦਾ ਸੀਗਾ, ਸ਼ਹੀਦ ਸਾਨੂੰ ਯਾਦ ਕਰਦਾ, ਅਸੀਂ ਇੱਥੇ ਕੁੱਤੇ ਦੀ ਮੌਤ ਹੀ ਮਰ ਰਹੇ ਹੈਗੇ ਆ। ਲੇਕਿਨ ਸਾਡੀ ਵੀ ਬਾਤ ਸੁਣੀ ਗਈ, ਸਾਡੀ ਤਕਲੀਫ ਨੂੰ ਸੁਣਿਆ ਗਿਆ। ਇਹਨਾਂ ਸਾਰਿਆਂ ਉਸ ਕਮੇਟੀ ਮਿਲ ਕੇ ਔਰ ਆਪ ਗੌਰਮੈਂਟ ਦੇ ਨੁਮਾਇੰਦਿਆਂ ਨੇ ਮਿਲ ਕੇ ਸਾਰਾ ਇਸ ਨੂੰ ਕੰਮ ਦੂਰ ਕੀਤਾ ਔਰ ਅਸੀਂ ਇਹਨਾਂ ਦੇ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਬਹੁਤ ਜ਼ਿਆਦਾ ਧੰਨਵਾਦੀ ਹਾਂ। ਤੇ ਬਾਕੀ ਹਾਂਜੀ।
ਮੈਂ ਦੱਸਾਂਗਾ ਸਰ।
ਹਾਂਜੀ।
ਮੈਂ ਦੱਸਾਂਗਾ ਜੀ।
ਤੋਂ ਔਰ ਮੈਂ ਮੈਡਮ ਅਰੁਣਾ ਜੀ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਆਪਣੀ ਕਲੋਨੀ ਵਿੱਚ। ਆਪਣੀ ਸਾਰੀਆਂ ਲੇਡੀਜ਼ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਣ ਲਈ। ਅਸੀਂ ਜਦੋਂ ਇਹ ਸਟਾਰਟ ਕੀਤਾ ਸੀ, ਤੁਸੀਂ ਇਹ ਮੁਹਿੰਮ ਸਟਾਰਟ ਕੀਤੀ ਸੀ, ਅਸੀਂ ਸਾਰੀਆਂ ਵਿੱਚੋਂ ਮੇਰੇ ਨਾਲ ਹੋਰ ਵੀ ਮੇਰੀਆਂ ਭੈਣਾਂ, ਅਸੀਂ ਵੱਧ ਚੜ੍ਹ ਕੇ ਉਹਦੇ 'ਚ ਭਾਗ ਲਿਆ ਸੀ ਔਰ ਅਸੀਂ ਕੈਂਡਲ ਮਾਰਚ ਵੀ ਕੀਤਾ। ਸੰਤ ਸੀਚੇਵਾਲ ਜੀ ਜਦੋਂ ਆਏ, ਉਹਨਾਂ ਦੇ ਨਾਲ ਵੀ ਅਸੀਂ ਸਾਰਾ ਇੱਥੇ ਸਹਿਯੋਗ ਦਿੱਤਾ। ਜਦੋਂ ਸਾਨੂੰ ਭਾਜੀ ਨੇ ਕਿਹਾ ਕਿ ਅਸੀਂ ਆਸ-ਪਾਸ ਕਲੋਨੀਆਂ ਵਿੱਚ ਵੀ ਜਾ ਕੇ ਲੋਕਾਂ ਨੂੰ ਜਗਾਉਣਾ ਹੈ, ਅਸੀਂ ਨਾਲ ਜਾਂਦੇ ਰਹੇ ਹਾਂ। ਪੂਰਾ ਲੋਕਾਂ ਨੂੰ ਸਹਿਯੋਗ ਦੇਣ ਲਈ ਬੇਨਤੀ ਕੀਤੀ ਕਿ ਤੁਸੀਂ ਅੱਗੇ ਵਧੋ ਤੇ ਸਾਡੇ ਨਾਲ ਮਿਲ ਕੇ ਚੱਲੋ। ਤੇ ਕਰਨਲ ਅਮਰੀਕ ਸਿੰਘ ਜੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਰੀ ਕਲੋਨੀ ਨੂੰ ਪ੍ਰਮੋਟ ਕੀਤਾ, ਕਿਹਾ ਕਿ ਤੁਸੀਂ ਭਾਗ ਲਓ, ਕਿਉਂਕਿ ਇਹ ਇੱਕ ਬਹੁਤ ਵੱਡਾ ਸਾਡੇ ਉੱਪਰ ਇੱਕ ਦਾਗ ਜਿੱਦਾਂ ਹੁੰਦਾ ਨਾ, ਉਹ ਸੀਗਾ।
ਇਹ ਹਟ ਗਿਆ ਤੇ ਕਲੋਨੀ ਦੀ ਬਹੁਤ ਵੈਲਿਊ ਜਿਹੜੀ ਆ ਉਹ ਸਾਰੇ ਵੱਧ ਜਾਏਗੀ। ਤੇ ਇਸ ਕਰਕੇ ਮੈਂ ਲੇਡੀਜ਼ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਦੋਂ ਤੁਸੀਂ ਕਿਸੇ ਟਾਈਮ ਤੇ ਜੋ ਸਾਨੂੰ ਆਪਣੇ ਲਈ ਕੋਈ ਵੀ ਕੰਮ ਕਹੋਗੇ ਤੇ ਮੈਂ ਤੁਹਾਡੇ ਨਾਲ ਬਾਕੀ ਲੇਡੀਜ਼ ਦੇ ਨਾਲ ਹੱਥ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਿੱਥੇ ਸਾਡੀ ਡਿਊਟੀ ਲਾਓਗੇ, ਅਸੀਂ ਜ਼ਰੂਰ ਤੁਹਾਡੇ ਨਾਲ ਸਹਿਯੋਗ ਦੇਵਾਂਗੇ। ਧੰਨਵਾਦ ਜੀ।